ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਸ਼ੂ ਮੰਡੀ ਜਗਰਾਉਂ। ਦੋਸਤੋ, ਇਹ ਪਸ਼ੂ ਮੰਡੀ ਮਹੀਨੇ 'ਚ ਸਿਰਫ ਤੇਈ ਤਰੀਕ ਨੂੰ ਲੱਗਦੀ ਆ ਤੇ ਇਸ ਵੀਡੀਓ 'ਚ ਦੋਸਤੋ ਜਰਸੀ ਵੈੜ ਦਿਖਾਵਾਂਗੇ ਤਾਜੀ ਸੂਈ ਸਵਾਈ। ਗੱਲਾਂ ਬਾਤਾਂ ਵੀਰ ਜੀ ਹੁਣਾਂ ਨਾਲ ਕਰਾਂਗੇ, ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਆਜੋ ਕਰਦੇ ਵੀਰ ਜੀ ਹੁਣਾਂ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜੇ ਪਿੰਡ ਤੋਂ ਆਏ ਆ ਜੀ?
ਬਿਲਾਸਪੁਰ ਤੋਂ ਜੀ।
ਬਿਲਾਸਪੁਰ ਤੋਂ। ਇੱਕ ਗਾਂ ਲੈ ਕੇ ਮੰਡੀ 'ਚ ਜੀ?
ਹਾਂਜੀ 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 ਬੈਠ ਕਰ ਲਈ ਲੱਗੇ।
ਕਿੰਨਵਾਂ ਸੂਆ ਜੀ?
ਇਹ ਪਹਿਲਾ ਸੂਏ ਹੈ ਜੀ।
ਪਹਿਲਾ ਸੂਆ ਸੂਈ ਆ।
ਹਾਂਜੀ ਹਾਂਜੀ।
ਸੂਈ ਨੂੰ ਕਿੰਨਾ ਸਮਾਂ ਹੋ ਗਿਆ ਜੀ?
ਇਹਨੂੰ ਅੱਠ ਦਿਨ ਹੋ ਗਏ ਜੀ।
ਅੱਠ ਦਿਨ ਸੂਈ ਨੂੰ ਸਮਾਂ ਹੋ ਗਿਆ।
ਹਾਂਜੀ।
ਦੁੱਧ ਕਿੰਨਾ ਜੀ?
ਦੁੱਧ ਚੌਦਾਂ ਕਿਲੋ ਤਿਆਰ ਹੈ ਵੀਰੇ।
ਚੌਦਾਂ ਕਿਲੋ ਤਿਆਰ ਆ ਜੀ।
ਹਾਂਜੀ ਹਾਂਜੀ।
ਬੱਚਾ ਕੀ ਦੇਗੀ ਜੀ?
ਮਗਰ ਬੱਸਾ।
ਵੱਛਾ ਮਗਰ।
ਹਾਂਜੀ।
ਖੋਲੋ ਮਾੜੀ ਜੀ। ਆ ਵੇਖ ਸਕਦੇ ਆ ਦੋਸਤੋ, ਥਣ ਦੋਸਤੋ ਚਵਾਈ ਲੱਗਿਆ ਹੋਇਆ, ਸੇਮ ਹੀ ਸਾਈਜ਼ ਚਾਰੇ ਥਣਾਂ ਦਾ।
ਸੀਲ ਠੰਡੀ ਵੀਰੇ, ਪੂਰਾ ਨਿਆਣਾ ਨੂਣਾ ਜਿਵੇਂ ਮਰਜ਼ੀ ਪਾਈ ਚੱਲ।
ਬਾਈ ਕਹਿੰਦਾ ਸੀਲ ਠੰਡੀ ਪੂਰੀ ਆ, ਨਿਆਣਾ ਨੂੰ ਨਾ ਬਾਈ ਕਹਿੰਦਾ ਜੇ ਮਰਜ਼ੀ ਪਾਈ ਚੱਲੋ, ਕੋਈ ਚੱਕਰ ਨਹੀਂ। ਕਹਿੰਦਾ ਹਵਾਨਾ ਦੋਸਤੋ ਵੇਖ ਸਕਦੇ ਆ ਬੈਕ ਸਾਈਡ ਤੋਂ। ਆ ਵੇਖ ਸਕਦੇ ਆ ਦੋਸਤੋ, ਸੇਮ ਹੀ ਸਾਈਜ਼ ਹੈ ਚਾਰੇ ਥਣਾਂ ਦਾ, ਫੋਰ ਸ਼ਾਂਗ ਭੋਰਾ ਨਹੀਂ। ਹਵਾਨਾ ਸੋਹਣਾ ਦੋਸਤੋ, ਨਿੱਗਰ ਤਿਆਰ ਕੀਤਾ ਹੋਇਆ। ਚੌਦਾਂ ਕਿਲੋ ਦਾ ਬਾਈ ਦਸ ਦਾ ਖੁੱਲਾ ਤਿਆਰ ਆ। ਪੁੱਛਾਂਗੇ ਬਾਈ ਤੋਂ ਕੀ ਪ੍ਰਾਈਸ ਕਰਦਾ ਬਾਈ। ਆ ਵੇਖ ਸਕਦੇ ਆ ਦੋਸਤੋ, ਮਿਲਕ ਵੇਨ ਦੇਖ ਸਕਦੇ, ਚੰਗੀ ਸਟਰੋਂਗ ਹੁੰਦੀ ਹਵਾਨੇ ਦੇ, ਬਰੀਕ ਬਰੀਕ ਵੇਨ ਵੀ ਵੇਖ ਸਕਦੇ ਆ। ਸੋਹਣੇ ਥਣ ਆ ਦੋਸਤੋ ਚਾਰੀ। ਤੇ ਆਹ ਦੋਸਤੋ ਬੱਚਾ ਬੈਠਾ ਸਾਹਮਣੇ। ਕੀ ਪ੍ਰਾਈਸ ਕਰਦੇ ਆ ਜੀ?
ਇਹਦਾ ਛਿਆਲੀ ਹਜ਼ਾਰ ਰੁਪਏ ਜੀ।
ਛਿਆਲੀ ਹਜ਼ਾਰ ਰੁਪਈਆ।
ਹਾਂਜੀ ਹਾਂਜੀ।
ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
ਪਚਾਨਵੇਂ ਨੌ ਸਤਾਈ ਤਿਹੱਤਰ ਛੇ ਅਠਾਨਵੇਂ ਅਠਾਨਵੇਂ।
ਪਚਾਨਵੇਂ ਨੌ ਸਤਾਈ ਤਿਹੱਤਰ ਛੇ ਅਠਾਨਵੇਂ। ਠੀਕ ਹੈ, ਧੰਨਵਾਦ ਜੀ।
ਉਹ ਫਿਰ ਨਿੱਕੀ।